ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel. Amritsar ਰਾਜਾਸਾਂਸੀ ਤੋਂ ਰਿਪੋਰਟਰ ਜੀ ਐਸ ਦੀ ਖਬਰ। ਭਾਰਤ ਵਾਸੀਆਂ ਦੇ ਮਾਣ ਸਨਮਾਨ ਲਈ ਕੈਨੇਡਾ ਦੀ ਧਰਤੀ ਤੇ ਫਾਂਸੀ ਦੇ ਰੱਸੇ ਨੂੰ ਚੁੰਮਣ ਵਾਲਾ ਪਹਿਲਾ ਸਿੱਖ ਸ਼ਹੀਦ Bhai Mewa Singh Lopoke ਲੋਪੋਕੇ ਦੀ ਯਾਦ ਵਿੱਚ ਬਣਾਇਆ ਸਟੇਡੀਅਮ ਆਪਣੇ ਆਖਰੀ ਸਾਹ ਗਿਣ ਰਿਹਾ। ਸਰਕਾਰਾਂ ਨੇ ਸਟੇਡੀਅਮ ਲਈ ਲੱਖਾਂ ਰੁਪਏ ਦੀ ਗ੍ਰਾਂਟ ਜਾਰੀ ਕੀਤੀ, ਪਰ ਇਸ ਸਟੇਡੀਅਮ ਵਿੱਚ ਦਰਸ਼ਕਾਂ ਦੇ ਬੈਠਣ ਲਈ ਬਣੀਆਂ ਪੌੜੀਆਂ ਵਿੱਚ ਪਈਆਂ ਵੱਡੀਆਂ ਤਰੇੜਾਂ, ਕਿਸੇ ਵੀ ਵੇਲੇ ਵੱਡਾ ਹਾਦਸਾ ਵਾਪਰ ਸਕਦਾ। ਪੀਣ ਵਾਸਤੇ ਪਾਣੀ ਦਾ ਖਾਸ ਪ੍ਰਬੰਧ ਨਹੀਂ, ਰਾਤ ਨੂੰ ਲਾਈਟਾਂ ਵੀ ਬੰਦ ਰਹਿੰਦੀਆਂ। ਇਸ ਸਬੰਧ ਵਿੱਚ ਪਿੰਡ ਦੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਉਹਨਾਂ ਕਿਹਾ ਕਿ ਇਹ ਸਟੇਡੀਅਮ ਕਿਲ੍ਹਾ ਰਾਏਪੁਰ ਤੋਂ ਬਾਅਦ ਖੇਡਾਂ ਦਾ ਦੂਜਾ ਕੇਂਦਰ ਹੁੰਦਾ ਸੀ। ਹੁਣ ਇਹ ਸਟੇਡੀਅਮ ਬਦਮਾਸ਼ਾਂ ਦਾ ਅੱਡਾ ਬਣਦਾ ਜਾ ਰਿਹਾ। ਹੁਣ ਖਿਡਾਰੀ ਅਤੇ ਹੋਰ ਨੌਜਵਾਨ ਇੱਥੇ ਆਉਣ ਤੋਂ ਕੰਨੀ ਕਤਰਾਉਂਦੇ ਨਜ਼ਰ ਆ ਰਹੇ। ਪਿੰਡ ਵਾਲਿਆਂ ਅਤੇ ਨੌਜਵਾਨਾਂ ਕੀ ਕਿਹਾ, ਸੁਣੋ ਉਹਨਾਂ ਦੀ ਜ਼ੁਬਾਨੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਲੋਪੋਕੇ ਵਾਲਿਆਂ ਨੂੰ ਕਿ ਇੱਥੇ ਬਹੁਤ ਸਰਕਾਰਾਂ ਆਈਆਂ ਜਿਨ੍ਹਾਂ ਸਟੇਡੀਅਮ ਵੱਲ ਧਿਆਨ ਨਹੀਂ ਦਿੱਤਾ। ਜੇ ਹਜੇ ਵੀ ਸਰਕਾਰਾਂ ਸਟੇਡੀਅਮ ਵੱਲ ਨਾ ਧਿਆਨ ਦੇਣਗੀਆਂ, ਇਹ ਜਿੰਨੇ ਨੌਜਵਾਨ ਵੀਰ ਖੜੇ ਆ ਸਾਰੇ ਚੰਗੇ ਭਲੇ ਘਰਾਂ ਦੇ ਆ, ਕੋਈ ਗੱਲ ਨਹੀਂ, ਜਿੰਨੇ ਵੀ ਪੈਸੇ ਇਹਨਾਂ ਕੋਲ ਸਰਦੇ ਬਣਦੇ ਲਾ ਕੇ ਸਟੇਡੀਅਮ ਦਾ ਸੁਧਾਰ ਕੀਤਾ ਜਾਊਗਾ। ਸਾਡੇ ਪਿੰਡ 'ਚ ਅੱਗੇ ਵੱਖ-ਵੱਖ ਪਿੰਡਾਂ ਤੋਂ ਲੋਕੀ ਖੇਡਣ ਆਉਂਦੇ ਸੀ, ਸੈਰ ਕਰਨ ਆਉਂਦੇ ਸੀ, ਹੁਣ ਇੱਥੇ ਕੋਈ ਵੜ ਹੀ ਨਹੀਂ ਰਿਹਾ। ਬਾਕੀ ਇੱਕ ਗੱਲ ਹੋਰ ਆ, ਜਿਹੜਾ ਸਟੇਡੀਅਮ ਦੇ ਮਗਰਲੇ ਬੰਨੇ ਛੱਪੜ ਆ, ਉਹਨੇ ਸਾਡੇ ਸਟੇਡੀਅਮ ਦੀ ਇੰਨੀ ਕੁ ਡੰਡ ਲਾਤੀ ਆ ਵੀ ਸਾਰਾ ਬੇੜਾ ਗਰਕ ਕਰਤਾ, ਵੀ ਕੰਧਾਂ ਡਿੱਗਣ ਨੂੰ ਤਿਆਰ ਹੋਈਆਂ।
ਇੱਥੇ ਆਉਣ ਨਹੀਂ ਜੇ ਡਿਆ। ਜਿਹੜਾ ਪੰਜਾਬ ਸਰਕਾਰ ਦਾ ਦਾਅਵਾ ਸੀ ਰੰਗਲਾ ਪੰਜਾਬ ਬਣਾਉਣ ਦਾ, ਉਹ ਤੁਸੀਂ ਵੇਖ ਲਿਆ ਕੀ ਹਾਲਾਤ ਬਣੇ ਨੇ। ਕੋਈ ਖਿਡਾਰੀ ਨਹੀਂ ਇੱਥੇ ਵੰਡਿਆ, ਮਾੜੇ ਹਾਲਾਤ ਹੋਏ ਨੇ। ਗੋਲੀ ਨੇ ਬੇੜਾ ਗਰਕ ਕਰਤਾ ਜਿਹੜੀ ਸਾਰੇ ਇੱਥੇ ਹਲਕੇ 'ਚ ਮਿਲਣ ਡਈ ਆ, ਉਹਨੇ ਅਮਲੀ ਪੈਦਾ ਕਰਨ ਡਈ, ਸਾਰੇ ਜੋ ਆ ਕੇ ਸਰਿੰਜਾਂ ਇੱਥੇ ਖਿਲਾਰਨ ਡਏ ਆ। ਦਿਨ ਬਰ ਦਿਨ ਨੌਜਵਾਨ ਨਸ਼ੇ ਦੇ ਨਾਲ ਮੌਤਾਂ ਹੋਣ ਡਈਆਂ ਵਾ, ਕੋਈ ਮਾਵਾਂ ਦੇ ਪੁੱਤ ਮਰਨ ਡਏ ਜਵਾਨ, ਕੋਈ ਹਾਲਾਤ ਨਹੀਂ ਇੱਥੇ। ਸਰਕਾਰ ਦੇ ਸਾਰੇ ਦਾਅਵੇ ਖੋਖਲੇ ਆ। ਗਰਾਊਂਡ ਲੈਵਲ ਤੇ ਵੇਖੋ, ਸੋਸ਼ਲ ਮੀਡੀਆ ਤੇ ਆਪਣੀਆਂ ਅਫਵਾਹਾਂ ਉਡਾਈ ਜਾਂਦੇ ਆ ਆ ਗਰਾਊਂਡ ਲੈਵਲ ਤੇ ਕੋਈ ਹਾਲਾਤ ਨਹੀਂ ਜਿੱਥੇ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਮੰਗ ਇਹ ਕਰਦੇ ਆਂ ਵੀ ਸਾਨੂੰ ਇਹ ਗੋਲੀ ਦਾ ਕੋਹੜ ਗਲੋਂ ਲਹਿਣਾ ਚਾਹੀਦਾ ਤੇ ਗੋਲੀ ਬੰਦ ਹੋਣੀ ਚਾਹੀਦੀ ਆ।
ਗੋਲੀ ਬੰਦ ਹੋਣੀ ਚਾਹੀਦੀ ਹੈ ਜੀ ਪਿੰਡੋਂ।
ਜੋ ਨੌਜਵਾਨ ਖੇਡਾਂ ਨਾਲ ਜੁੜਨ, ਸਟੇਡੀਅਮ ਦਾ ਖੇਡਾਂ ਨਾਲ ਜੋੜਿਆ ਜਾਵੇ, ਜੋ ਸਰਕਾਰ ਦਾ ਦਾਅਵਾ, ਪਰ ਗਰਾਊਂਡ ਲੈਵਲ ਤੇ ਕੋਈ ਨਹੀਂ ਜੀ।